10 ਦਸੰਬਰ ਦਿਨ ਬੁੱਧਵਾਰ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਆਪਣੇ ਮਜ਼ਬੂਤ ਸਪੋਰਟ ਤੇ ਰੈਜ਼ਿਸਟੈਂਸ ਨੇ ਤੇ ਟ੍ਰੇਡ ਕਰਨ ਦੇ ਲਈ ਕਿਹੜੇ-ਕਿਹੜੇ ਆਪਣੇ ਪਲਾਨਸ ਨੇ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਕੀ ਹੋਇਆ ਇਹਦੇ ਬਾਰੇ, ਤੇ ਅੱਜ ਜੋ ਹੋਇਆ ਇਹਦੇ ਬਾਰੇ ਆਪਾਂ ਕੱਲ੍ਹ ਸ਼ਾਮ ਨੂੰ ਕੀ ਐਨਾਲਿਸਿਸ ਕੀਤਾ ਸੀ, ਕੀ ਉਹਦੇ ਮੁਤਾਬਕ ਟ੍ਰੇਡਾਂ ਬਣੀਆਂ ਜਾਂ ਫਿਰ ਨਹੀਂ ਬਣੀਆਂ। ਸੋ ਇਹ ਚੀਜ਼ਾਂ ਪਹਿਲਾਂ ਆਪਾਂ ਸਮਝ ਲੈਂਦੇ ਹਾਂ। ਸੋ ਦੇਖੋ, ਕੱਲ੍ਹ ਜਿਹੜਾ ਆਪਾਂ ਐਨਾਲਿਸਿਸ ਕੀਤਾ ਸੀ, ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਵੀਕਲੀ ਟਾਈਮ ਫਰੇਮ ਤੇ ਹੈਂਗਿੰਗ ਮੈਨ ਕੈਂਡਲ ਦਾ ਲੋ ਬ੍ਰੇਕ ਜੇ ਮੰਗਲਵਾਰ ਨੂੰ ਹੁੰਦਾ ਤਾਂ ਐਕਟੀਵੇਟ ਹੋਊਗਾ ਤੇ ਨਿਫਟੀ ਥੱਲੇ ਜਾ ਸਕਦੀ ਹੈ। ਤੇ 15 ਮਿੰਟ ਟਾਈਮ ਫਰੇਮ ਤੇ, ਸੌਰੀ, ਡੇ ਟਾਈਮ ਫਰੇਮ ਤੇ ਐਮ ਪੈਟਰਨ ਬਣ ਚੁੱਕਾ ਹੈ ਤੇ ਉਹਦਾ ਵੀ ਜੇ ਲੋ ਬ੍ਰੇਕ ਹੁੰਦਾ ਫਿਰ ਵੀ ਨਿਫਟੀ ਥੱਲੇ ਜਾ ਸਕਦੀ ਹੈ। ਸੋ ਆਪਣਾ ਪਲਾਨ ਸੀ ਥੱਲੇ ਵਾਸਤੇ, ਨਿਫਟੀ ਦੇ ਵਿੱਚ ਥੱਲੇ ਵਾਸਤੇ ਪਲਾਨ ਸੀ। ਤੇ ਜਿਹੜੇ ਦੇਖੋ ਦੋਵੇਂ ਆਪਾਂ ਪਲਾਨ ਤੁਹਾਨੂੰ ਦੱਸੇ ਸੀ ਟ੍ਰੇਡ ਕਰਨ ਵਾਲੇ, ਦੋਵੇਂ ਥੱਲੇ ਵਾਸਤੇ ਹੀ। ਪਹਿਲਾ ਇਹ ਸੀ ਕਿ 25905, 25905 ਦੇ ਕੋਲ ਆ ਕੇ ਜੇ ਨਿਫਟੀ ਦੇ ਵਿੱਚ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਇਹ ਪਹਿਲਾ ਪਲਾਨ ਸੀ ਆਪਣਾ। ਸੋ ਇਹਦੇ ਮੁਤਾਬਕ ਦੇਖੋ ਟ੍ਰੇਡ ਵੀ ਬਣੀ ਆ, 12:15 ਮਿੰਟ ਤੇ ਆ 15 ਮਿੰਟ ਦਾ ਸ਼ੂਟਿੰਗ ਸਟਾਰ ਬਣਿਆ, ਉਸ ਤੋਂ ਬਾਅਦ ਨਿਫਟੀ ਥੱਲੇ ਆਈ। ਸੋ ਜਿਹੜੇ ਵੀਰਾਂ ਭੈਣਾਂ ਨੇ ਦੇਖੋ ਕੱਲ੍ਹ ਦੀ ਵੀਡੀਓ ਦੇਖੀ ਆ ਤੇ ਉਹਦੇ ਵਿੱਚ ਆਹ ਪਲਾਨ ਜਿਹੜਾ ਦੱਸਿਆ ਸੀ ਆਪਾਂ, ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਆ ਟ੍ਰੇਡ ਕੀਤੀ ਹੋਊਗੀ ਤੇ ਪ੍ਰੋਫਿਟ ਵੀ ਵਧੀਆ ਕੀਤਾ ਹੋਊਗਾ। ਦੂਜਾ ਪਲਾਨ ਆਪਣਾ ਇਹ ਸੀ ਕਿ 25863, 25863, ਇੱਥੇ 25863 ਜਿਹੜਾ ਇਹ ਵੀ ਦੇਖੋ ਆਪਣਾ ਰੈਜ਼ਿਸਟੈਂਸ ਸੀ। ਸੋ ਇਹਦੇ ਵਿੱਚ ਇਹ ਸੀ ਕਿ ਜੇ 25863 ਤੋਂ ਥੱਲੇ ਨਿਫਟੀ ਓਪਨ ਹੁੰਦੀ ਆ, ਗੈਪ ਡਾਊਨ ਓਪਨ ਹੁੰਦੀ ਆ, ਤੇ 25863 ਦੇ ਕੋਲ ਆ ਕੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਸੀ ਆਪਣਾ ਦੂਜਾ ਪਲਾਨ। ਸੋ ਦੂਜੇ ਪਲਾਨ ਦੇ ਮੁਤਾਬਕ ਤਾਂ ਕੋਈ ਟ੍ਰੇਡ ਨਹੀਂ ਬਣੀ, ਪਰ ਪਹਿਲੇ ਪਲਾਨ ਦੇ ਮੁਤਾਬਕ ਟ੍ਰੇਡ ਬਣੀ ਆ। ਤੇ WhatsApp channel ਤੇ ਵੀ ਤੁਹਾਨੂੰ ਇੱਕ ਪਲਾਨ ਦਿੱਤਾ ਸੀ 25863, 25863 ਦੇ ਕੋਲ ਤੁਹਾਨੂੰ ਇਹੀ ਕਿਹਾ ਸੀ ਜਿਹੜਾ ਵੀਡੀਓ ਦੇ ਵਿੱਚ ਕਿਹਾ ਸੀ ਕਿ ਜੇ 25863 ਦੇ ਕੋਲ ਆ ਕੇ ਕੋਈ 15 ਮਿੰਟ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਸੋ ਇਹ ਜਿਹੜਾ ਆਪਣਾ WhatsApp channel ਵਾਲਾ, Instagram channel ਵਾਲਾ ਜਿਹੜਾ ਪਲਾਨ ਸੀ, ਇਹ ਨਹੀਂ ਬਣਿਆ, ਪਰ ਆਹ ਜਿਹੜਾ ਪਲਾਨ ਹੈ ਬਹੁਤ ਵਧੀਆ ਬਣਿਆ ਤੇ ਸਾਰੇ ਵੀਰਾਂ ਭੈਣਾਂ ਨੇ ਜਿਨ੍ਹਾਂ ਨੇ ਵੀ ਕੱਲ੍ਹ ਦੀ ਵੀਡੀਓ ਦੇਖੀ ਹੈ ਤੇ ਜਿਨ੍ਹਾਂ ਨੇ ਇਹ ਟ੍ਰੇਡ ਕੀਤੀ ਹੈ, ਵਧੀਆ ਪ੍ਰੋਫਿਟ ਕੀਤਾ ਹੋਊਗਾ। ਬਾਕੀ ਜੇ ਆਪਾਂ ਗੱਲ ਕਰਦੇ ਹਾਂ ਆਪਣੀ ਟ੍ਰੇਡ ਬਾਰੇ, ਸੋ ਦੇਖੋ 25905 ਦਾ ਜਿਹੜਾ ਆਪਣਾ ਸੀ ਰੈਜ਼ਿਸਟੈਂਸ, ਸੋ ਇਹਦੇ ਕੋਲ ਜਦੋਂ ਨਿਫਟੀ ਆਈ ਆ, ਇੱਥੇ ਜੇ ਆਪਣੀ ਦੇਖੋ ਐਂਟਰੀ ਹੋਈ ਸੀ ਤੇ 25905 ਤੋਂ 20 ਪੁਆਇੰਟ ਉੱਤੇ, ਯਾਨੀ ਕਿ 25925 ਆਪਣਾ ਸਟਾਪ ਲਾਸ ਤੇ ਇੱਥੋਂ ਤੱਕ ਆਪਣਾ ਦੇਖੋ ਇਹਦੇ ਵਿੱਚ ਟਾਰਗੇਟ ਸੀ। ਸੋ ਇਸ ਟ੍ਰੇਡ ਦੇ ਵਿੱਚ ਆਪਾਂ ਨੂੰ ਟਾਰਗੇਟ ਮਿਲਿਆ, ਪ੍ਰੋਫਿਟ ਹੋਇਆ ਤੇ ਬਹੁਤ ਵਧੀਆ ਪ੍ਰੋਫਿਟ ਹੋਇਆ, 74 ਪ੍ਰੀਮੀਅਮ ਪੁਆਇੰਟ ਦਾ ਪ੍ਰੋਫਿਟ ਹੋਇਆ। ਪ੍ਰੀਮੀਅਮ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰਦੇ ਹਾਂ, ਸੋ ਬਹੁਤ ਵਧੀਆ ਪ੍ਰੋਫਿਟ ਹੋਇਆ। ਤੇ ਐਕਸਪਾਇਰੀ ਵਾਲੇ ਦਿਨ ਹਮੇਸ਼ਾ, ਜਿਵੇਂ ਤੁਸੀਂ ਦੇਖਿਆ ਹੀ ਆ, ਜਿਹੜੇ ਵੀਰ ਭੈਣ ਕਾਫੀ ਸਮੇਂ ਤੋਂ ਜੁੜੇ ਹੋਏ ਆ, ਸੋ ਹਮੇਸ਼ਾ ਐਕਸਪਾਇਰੀ ਵਾਲੇ ਦਿਨ ਆਪਣੇ ਸਭ ਤੋਂ ਬੈਸਟ ਜਿਹੜੇ ਟ੍ਰੇਡ ਰਹਿੰਦੇ ਆ, ਸਭ ਤੋਂ ਬੈਸਟ ਜਿਹੜੇ ਪ੍ਰੋਫਿਟ ਰਹਿੰਦੇ ਆ, ਮੰਗਲਵਾਰ ਨੂੰ ਐਕਸਪਾਇਰੀ ਵਾਲੇ ਦਿਨ ਹੀ ਨਿਫਟੀ ਦੇ ਵਿੱਚ ਹੁੰਦੇ ਆ। ਕਦੇ ਦੇਖੋ 50 ਪੁਆਇੰਟ, ਕਦੇ 60 ਪੁਆਇੰਟ, ਕਦੇ 80 ਪੁਆਇੰਟ, ਵੱਡੇ ਵੱਡੇ ਪ੍ਰੋਫਿਟ ਹਮੇਸ਼ਾ ਹੋਏ ਆ। ਤੇ ਇਸ ਵਾਰ ਵੀ ਆਪਾਂ ਨੂੰ ਐਕਸਪਾਇਰੀ ਵਾਲੇ ਦਿਨ ਇੱਕ ਵਧੀਆ ਪ੍ਰੋਫਿਟ ਦੇਖਣ ਨੂੰ ਮਿਲਿਆ। ਸੋ ਇਹ ਸੀ ਦੇਖੋ ਅੱਜ ਦਾ ਹਾਲ। ਹੁਣ ਆਪਾਂ ਗੱਲ ਕਰ ਲੈਨੇ ਕੱਲ ਕੀ ਹੋ ਸਕਦਾ ਹੈ, ਬੁੱਧਵਾਰ ਨੂੰ ਕੀ ਹੋ ਸਕਦਾ। ਸੋ ਬੁੱਧਵਾਰ ਵਾਸਤੇ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਜਿਹੜਾ ਦੇਖੋ ਆ ਸੀ ਰੈਜ਼ਿਸਟੈਂਸ ਸੀ ਜਿਹੜਾ 25905 ਦਾ, ਇਹ ਬ੍ਰੇਕ ਹੋ ਚੁੱਕਾ ਹੈ। 25863 ਵਾਲਾ ਜਿਹੜਾ ਇਹ ਬ੍ਰੇਕ ਹੋ ਚੁੱਕਾ ਹੈ, ਸਪੋਰਟ ਸੀ ਜਿਹੜਾ 25905 ਵਾਲਾ ਤੇ 25863 ਵਾਲਾ ਜਦੋਂ ਉੱਤੇ ਸੀ ਨਿਫਟੀ, ਸੋ ਹੁਣ ਇਹ ਬ੍ਰੇਕ ਹੋ ਚੁੱਕਾ, ਥੱਲੇ ਆ ਚੁੱਕੀ ਹੈ। ਸੋ ਕੱਲ ਵਾਸਤੇ ਦੇਖੋ ਦੋ ਵਿਊ ਆ ਸਿਚੁਏਸ਼ਨ ਦੇ ਅਕੋਰਡਿੰਗ, ਉੱਤੇ ਵੀ ਜਾ ਸਕਦੀ, ਥੱਲੇ ਵੀ ਜਾ ਸਕਦੀ। ਸਭ ਤੋਂ ਪਹਿਲਾਂ ਦੇਖੋ ਥੱਲੇ ਵਾਸਤੇ ਆ ਜਿਹੜਾ ਪੈਟਰਨ ਬਣਿਆ, ਐਮ ਪੈਟਰਨ ਆਪਾਂ ਦੇਖਣ ਡਏ ਆ, 15 ਮਿੰਟ ਟਾਈਮ ਫਰੇਮ ਤੇ ਵੀ ਆਏ, 30 ਮਿੰਟ ਟਾਈਮ ਫਰੇਮ ਤੇ ਵੀ ਆ ਤੇ 1 ਘੰਟੇ ਦੇ ਟਾਈਮ ਫਰੇਮ ਤੇ ਵੀ ਆ। ਸੋ ਮਲਟੀ ਟਾਈਮ ਫਰੇਮ ਤੇ ਐਮ ਪੈਟਰਨ ਬਣਿਆ। ਸੋ ਇਸ ਕਰਕੇ ਜਿਹੜਾ ਕੱਲ ਦਾ ਪਹਿਲਾ ਪਲਾਨ ਆਪਣਾ ਰਹੂਗਾ, ਕਿਉਂਕਿ ਸਪੋਰਟ ਸੀ ਜਿਹੜਾ ਉਤੋਂ ਥੱਲੇ ਕਲੋਜ਼ ਕੀਤਾ, ਸੋ ਬ੍ਰੇਕਡਾਊਨ ਵੀ ਹੋ ਗਿਆ। ਸੋ ਪਹਿਲਾ ਪਲਾਨ ਜਿਹੜਾ ਕੱਲ ਦਾ ਆਪਣਾ ਰਹੂਗਾ ਉਹ ਥੱਲੇ ਵਾਸਤੇ ਰਹੂਗਾ। ਜੇ ਦੇਖੋ ਨਿਫਟੀ 25905 ਤੋਂ ਲੈ ਕੇ 25974 ਦੇ ਵਿਚਕਾਰ ਓਪਨਿੰਗ ਹੁੰਦੀ ਆ, ਸੋ ਨਿਫਟੀ ਜੇ ਦੇਖੋ ਇੱਥੇ ਇਹਦੇ ਕੋਲ ਆ ਕੇ 25905 ਦੇ ਕੋਲ ਆ ਕੇ ਕੋਈ 15 ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਆ। ਇਹ ਆਪਣਾ ਪਹਿਲਾ ਪਲਾਨ ਕੱਲ੍ਹ ਵਾਸਤੇ। ਦੂਜਾ ਪਲਾਨ ਦੇਖੋ ਇਹ ਆ ਕਿ ਜਿਹੜਾ ਦੇਖੋ 25741 ਸੀ, ਇਹ ਵੀਕਲੀ ਟਾਈਮ ਫਰੇਮ ਤੇ ਬਹੁਤ ਮਜ਼ਬੂਤ ਸਪੋਰਟ ਸੀ। ਸੋ ਇਸ ਕਰਕੇ ਇੱਥੋਂ ਆਪਾਂ ਨੂੰ ਇੱਕ ਤਗੜੀ ਬਾਇੰਗ ਵੀ ਅੱਜ ਦੇਖਣ ਨੂੰ ਮਿਲੀ ਆ। ਸੋ ਕੱਲ੍ਹ ਨੂੰ ਜੇ ਦੇਖੋ ਨਿਫਟੀ ਗੈਪ ਅਪ ਓਪਨ ਹੋ ਜਾਂਦੀ ਆ ਤੇ ਆ ਜਿਹੜਾ ਕੈਂਡਲ ਸੀ ਸ਼ੂਟਿੰਗ ਸਟਾਰ, ਇਹਦਾ ਜਿਹੜਾ ਹਾਈ ਆ ਇਹਨੂੰ ਬ੍ਰੇਕ ਕਰ ਦਿੰਦੀ ਆ ਤੇ 25905 ਤੇ ਮੰਨ ਲਓ 15 ਮਿੰਟ ਦਾ ਕੋਈ ਹੈਮਰ ਜਾਂ ਫਿਰ 5 ਮਿੰਟ ਦਾ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਦੇ ਵਿੱਚ ਉੱਤੇ ਵਾਲੀ ਸਾਈਡ ਨੂੰ ਇੱਕ ਮੂਵ ਆ ਸਕਦਾ। ਸੋ ਉੱਤੇ ਵਾਲੀ ਸਾਈਡ ਨੂੰ ਜਿਹੜਾ ਮੂਵ ਆ ਸਕਦਾ ਉਹ ਨਿਫਟੀ ਨੂੰ 25997 ਤੇ 26100 ਇਥੋਂ ਤੱਕ ਲਿਜਾ ਸਕਦਾ। ਪਹਿਲਾ ਟਾਰਗੇਟ 25997 ਤੇ ਦੂਜਾ ਟਾਰਗੇਟ 26100 ਜੇ ਨਿਫਟੀ ਗੈਪ ਅਪ ਓਪਨ ਹੁੰਦੀ ਹੈ। ਸੋ ਇਹ ਦੂਜਾ ਪਲਾਨ ਹੈ ਤੇ ਪਹਿਲਾ ਪਲਾਨ ਦੇਖੋ ਆਪਣਾ ਇਹ ਸੀ। ਜੇ ਦੇਖੋ ਨਿਫਟੀ 25905 ਤੋਂ ਲੈ ਕੇ 25741 ਦੇ ਵਿੱਚ ਓਪਨ ਹੋਊਗੀ, ਫਿਰ ਆਪਣਾ ਆ ਜਿਹੜਾ ਸੀ ਪਹਿਲਾ ਪਲਾਨ।
ਸੋ ਇਹ ਦੋ ਪਲਾਨ ਨੇ ਕੱਲ੍ਹ ਵਾਸਤੇ ਆਪਣੇ। ਬਾਕੀ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਨਿਫਟੀ ਕਿੱਥੇ ਓਪਨ ਹੁੰਦੀ ਆ। ਤੇ ਜਿਹੜੇ ਦੇਖੋ ਪਲਾਨ ਆ, ਜਿਹੜੇ ਓਪਨਿੰਗ ਦੇ ਅਕੋਰਡਿੰਗ ਤੁਹਾਨੂੰ ਪਲਾਨ ਹਾਲੀ ਦੱਸੇ ਆ, ਜਿਹੜੀ ਸਿਚੁਏਸ਼ਨ ਦੇ ਅਕੋਰਡਿੰਗ, ਇੱਕ ਤਾਂ ਦੇਖੋ ਆਪਣੀ ਹੋ ਗਈ ਇਹਦੇ ਵਿੱਚ ਓਪਨਿੰਗ ਤੇ ਇੱਕ ਇਸ ਤੋਂ ਉੱਤੇ ਓਪਨਿੰਗ, ਇਹਨਾਂ ਦੋਨਾਂ ਦੇ ਅਕੋਰਡਿੰਗ ਆਪਾਂ ਪਲਾਨ ਤੁਹਾਨੂੰ ਦੱਸੇ ਆ। ਸੋ ਦੇਖੋ ਇਹਨਾਂ ਦੋਨਾਂ ਦੇ ਅਕੋਰਡਿੰਗ ਜੇ ਦੇਖੋ ਕੱਲ੍ਹ ਨੂੰ ਓਪਨਿੰਗ ਨਹੀਂ ਹੁੰਦੀ, ਇਸ ਤੋਂ ਥੱਲੇ ਓਪਨ ਹੋ ਜਾਂਦੀ ਆ, ਇਸ ਤੋਂ ਥੱਲੇ ਓਪਨ ਹੋ ਜਾਂਦੀ ਆ, ਜਾਂ ਫਿਰ ਇੱਥੇ ਦੇਖੋ ਗੈਪ ਡਾਊਨ ਓਪਨ ਹੋ ਜਾਂਦੀ ਹੈ, ਇੱਥੇ ਗੈਪ ਡਾਊਨ ਓਪਨ ਹੋ ਕੇ ਤੇ ਐਸ ਲੋ ਨੂੰ ਬ੍ਰੇਕ ਕਰ ਦਿੰਦੀ ਹੈ। ਉਸ ਤੋਂ ਬਾਅਦ ਆ ਦੇਖੋ ਪਲਾਨ ਕਿਹੜੇ ਕਿਹੜੇ ਰਹਿਣਗੇ, ਉਹਨਾਂ ਪਲਾਨਸ ਨੂੰ ਆਪਾਂ ਤੁਹਾਨੂੰ WhatsApp channel ਤੇ Instagram channel ਤੇ ਪ੍ਰੋਵਾਈਡ ਕਰਾਂਗੇ ਪ੍ਰਾਈਸ ਐਕਸ਼ਨ ਨੂੰ ਦੇਖ ਕੇ। ਫਿਲਹਾਲ ਆਪਣੇ ਦੋ ਪਲਾਨ ਨੇ ਕੱਲ੍ਹ ਵਾਸਤੇ। ਤੇ ਇਹ ਸੀ ਆਪਣਾ ਦੇਖੋ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।